ਸੁਤੰਤਰਤਾ ਦਿਵਸ 15 ਅਗਸਤ। ਜਿਸ ਦੇ ਦਿਲ ਵਿੱਚ ਵਤਨ ਦਾ ਪਿਆਰ ਹੀ ਨਹੀਂ, ਮੈਂ ਤਾਂ ਕਹਾਂਗਾ ਉਹ ਇਨਸਾਨ ਹੀ ਨਹੀਂ। ਭਾਰਤ ਵਿੱਚ 15 ਅਗਸਤ ਦੇ ਦਿਨ ਨੂੰ ਬੜੀ ਮਹੱਤਤਾ ਦਿੱਤੀ ਜਾਂਦੀ ਹੈ। ਇਹ ਦਿਨ ਹਰ ਸਾਲ ਦੇਸ਼ ਵਿੱਚ ਬੜੀ ਧੂਮ-ਧਾਮ ਨਾਲ ਅਤੇ ਸੱਜ-ਧੱਜ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਭਾਰਤ ਮਾਤਾ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਛੁਟਕਾਰਾ ਦਿਵਾਇਆ ਗਿਆ ਸੀ। ਇਹ ਦਿਨ ਹਰ ਸਾਲ ਸਾਡੀ ਆਜ਼ਾਦੀ ਨੂੰ ਦੁਹਰਾਉਂਦਾ ਹੈ। ਕੋਈ ਵੀ ਮਨੁੱਖ ਗੁਲਾਮ ਨਹੀਂ ਰਹਿਣਾ ਚਾਹੁੰਦਾ ਅਤੇ ਹਰ ਇੱਕ ਮਨੁੱਖ ਆਜ਼ਾਦ ਰਹਿਣ ਦਾ ਚਾਹਵਾਨ ਹੈ। ਪਰ ਮਨੁੱਖ ਨਿੱਜੀ ਆਜ਼ਾਦੀ ਦਾ ਆਨੰਦ ਤਾਂ ਹੀ ਮਾਣ ਸਕਦਾ ਹੈ ਜੇਕਰ ਉਹ ਆਜ਼ਾਦ ਦੇਸ਼ ਦਾ ਵਾਸੀ ਹੋਵੇ। ਦੂਜੇ ਦੇ ਦੇਣ ਵਿਅਕਤੀ ਸੁਪਨੇ ਵਿੱਚ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਇਸ ਲਈ ਕਿਸੇ ਨੇ ਠੀਕ ਹੀ ਆਖਿਆ ਹੈ, ਪਰਾਧੀਨ ਸੁਪਨੇ ਸੁੱਖ ਨਾਹੀ। 700 ਵਰ੍ਹਿਆਂ ਤੋਂ ਵੱਧ ਸਮੇਂ ਤੱਕ ਜ਼ਾਲਮ ਮੁਗਲਾਂ ਸ਼ਾਸਕਾਂ ਨੇ ਆਪਣੇ ਬਲ ਅਤੇ ਅੱਤਿਆਚਾਰਾਂ ਰਾਹੀਂ ਆਪਣਾ ਰਾਜ ਜਾਰੀ ਰੱਖਿਆ। ਲਗਭਗ 200 ਵਰ੍ਹਿਆਂ ਤੱਕ ਵਪਾਰੀ ਬਣ ਕੇ ਆਏ ਵਿਦੇਸ਼ੀ ਅੰਗਰੇਜ਼ਾਂ ਨੇ ਬਹੁਤ ਹੀ ਚਲਾਕੀ ਨਾਲ ਭਾਰਤੀਆਂ ਦੀ ਆਪਸੀ ਫੁੱਟ ਦਾ ਲਾਭ ਉਠਾਉਂਦੇ ਹੋਏ ਇਸ 'ਤੇ ਰਾਜ ਕੀਤਾ। ਇਸ ਦੌਰਾਨ ਮਾਤ ਭੂਮੀ ਦੀ ਸੁਤੰਤਰਤਾ ਦੇ ਲਈ ਕੁਰਬਾਨੀ ਦੇਣ ਦੀ ਭਾਵਨਾ ਵੀ ਜਾਗਦੀ ਰਹੀ। ਅਣਗਿਣਤ ਕ੍ਰਾਂਤੀਕਾਰੀਆਂ ਨੇ ਆਪਣੀਆਂ ਜਾਨਾਂ ਵਾਰੀਆਂ, ਆਪਣਾ ਸਰਬੰਸ ਨਸ਼ਟ ਕਰ ਦਿੱਤਾ, ਫਾਂਸੀਆਂ ਦੇ ਤਖਤੇ 'ਤੇ ਚੜ੍ਹੇ ਅਤੇ ਆਪਣੀਆਂ ਜਵਾਨੀਆਂ ਜੇਲ੍ਹਾਂ ਦੀਆਂ ਸੀਖਾਂ ਓਹਲੇ ਹੀ ਬਿਤਾ ਦਿੱਤੀਆਂ। ਸੁਤੰਤਰਤਾ ਦੀ ਇਸ ਭਾਵਨਾ ਦੇ ਕਾਰਨ ਭਾਰਤ ਦੇ ਕੋਨੇ-ਕੋਨੇ ਤੋਂ ਵਿਦਰੋਹ ਉੱਠਿਆ ਅਤੇ ਅੰਗਰੇਜ਼ਾਂ ਦੇ ਬੁਖਲਾ ਕੇ ਦੇਸ਼ ਭਗਤਾਂ ਨੂੰ ਕੁਚਲਣ ਦੀ ਪੂਰੀ ਕੋਸ਼ਿਸ਼ ਕੀਤੀ, ਪਰੰਤੂ ਸੁਤੰਤਰਤਾ ਦੀ ਮੰਗ ਰੁਕੀ ਨਹੀਂ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਅੰਗਰੇਜ਼ਾਂ ਦੀ ਸ਼ਕਤੀ ਬਹੁਤ ਕਮਜ਼ੋਰ ਹੋਈ ਅਤੇ ਦੂਜੇ ਪਾਸੇ ਭਾਰਤ ਦੀ ਲਲਕਾਰ ਜ਼ੋਰਦਾਰ ਹੁੰਗਾਰਾ ਭਰ ਰਹੀ ਸੀ। ਸਿੱਟੇ ਵਜੋਂ ਕਲੈਮੈਂਟ ਐਟਲੀ ਨੇ ਭਾਰਤ ਨੂੰ ਸੁਤੰਤਰ ਕਰਨ ਦਾ ਫੈਸਲਾ ਕੀਤਾ। ਪਰੰਤੂ ਅੰਗਰੇਜ਼ ਕੂਟਨੀਤੀ ਤੋਂ ਬਾਜ਼ ਨਹੀਂ ਆਏ ਅਤੇ ਉਹਨਾਂ ਨੇ ਭਾਰਤ ਦੀ ਵੰਡ ਕਰਨ ਦੀ ਚਾਲ ਚੱਲੀ। ਇਸ ਦਾ ਮੰਤਵ ਸੀ ਕਿ ਦੇਸ਼ ਦੇ ਅੰਦਰ ਫਸਾਦ ਹੋਣ ਅਤੇ ਉਹ ਇਸ ਫੁੱਟ ਤੋਂ ਲਾਭ ਉਠਾਉਂਦੇ ਹੋਏ ਭਾਰਤ ਨੂੰ ਹਮੇਸ਼ਾ ਗੁਲਾਮ ਬਣਾਈ ਰੱਖਣ। ਆਖਿਰ ਅੰਗਰੇਜ਼ ਸੁਤੰਤਰਤਾ ਨੂੰ ਰੋਕਣ ਵਿੱਚ ਅਸਫਲ ਰਹੇ, ਪਰੰਤੂ ਜਾਂਦੇ-ਜਾਂਦੇ ਦੇਸ਼ ਦੇ ਦੋ ਟੁਕੜੇ ਕਰ ਗਏ। 15 ਅਗਸਤ ਸੰਨ 1947 ਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਹੈ। ਇਸ ਦਿਨ ਸਾਡੇ ਪ੍ਰਾਚੀਨ ਗੌਰਵ ਦੀ ਦੁਬਾਰਾ ਸਥਾਪਨਾ ਹੋਈ। ਦੇਸ਼ ਵਿੱਚ ਆਪਣੀ ਸਰਕਾਰ ਬਣੀ। ਆਪਣਾ ਝੰਡਾ ਲਾਲ ਕਿਲ੍ਹੇ ਤੋਂ ਲਹਿਰਾਇਆ ਗਿਆ। ਪ੍ਰਧਾਨ ਮੰਤਰੀ ਦੇ ਰੂਪ ਵਿੱਚ ਪੰਡਤ ਜਵਾਹਰ ਲਾਲ ਨਹਿਰੂ ਨੇ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਇੰਡੀਆ ਗੇਟ ਤੋਂ ਦੇਸ਼ ਦੀ ਆਜ਼ਾਦੀ ਦੇ ਵੱਡੇ ਜਨ ਸਮੂਹ ਨੂੰ ਸੰਬੋਧਨ ਕਰਦੇ ਹੋਏ ਜਦ ਕਿਹਾ, ਹੁਣ ਅਸੀਂ ਆਜ਼ਾਦ ਹਾਂ ਅਤੇ ਆਜ਼ਾਦੀ ਨੂੰ ਹਮੇਸ਼ਾ ਕਾਇਮ ਰੱਖਾਂਗੇ, ਉਸ ਵੇਲੇ ਸਾਰਾ ਆਕਾਸ਼ ਪ੍ਰਸੰਨਤਾ ਅਤੇ ਖੇੜਿਆਂ ਦੇ ਨਾਅਰਿਆਂ ਨਾਲ ਗੂੰਜ ਉੱਠਿਆ। ਰਾਸ਼ਟਰੀ ਦਿਨ ਰਾਸ਼ਟਰ ਦੀ ਚੇਤਨਾ ਅਤੇ ਉੱਨਤੀ ਵੱਲ ਵਧਣ ਦੀ ਰਾਸ਼ਟਰੀ ਦਿਨ ਬਣ ਗਿਆ। ਉਦੋਂ ਤੋਂ ਅਸੀਂ ਹਰ ਸਾਲ ਇਸ ਨੂੰ ਸਾਰੇ ਦੇਸ਼ ਵਿੱਚ ਬਹੁਤ ਉਤਸ਼ਾਹ ਨਾਲ ਮਨਾਉਂਦੇ ਆ ਰਹੇ ਹਾਂ।
ਸਾਡਾ ਦੇਸ਼ ਆਜ਼ਾਦ ਹੋਏ ਨੂੰ 78 ਸਾਲ ਬੀਤ ਚੁੱਕੇ ਹਨ, ਪਰ ਅਸੀਂ ਹਾਲੇ ਵੀ ਗਰੀਬੀ, ਭ੍ਰਿਸ਼ਟਾਚਾਰ, ਚੋਰ-ਬਜ਼ਾਰੀ, ਫ਼ਿਰਕਾਪ੍ਰਸਤੀ, ਪਛੜੇਪਨ, ਨੈਤਿਕ ਚਰਿੱਤਰਹੀਣਤਾ ਅਤੇ ਰਾਜਸੀ ਕੂਟਨੀਤੀ ਦੀ ਗੁਲਾਮੀ ਦੀ ਜਿੱਲ੍ਹਣ ਵਿੱਚੋਂ ਨਹੀਂ ਨਿਕਲ ਸਕੇ। ਸਾਡਾ ਦੇਸ਼ ਅਜਿਹੀਆਂ ਲਾਹਨਤਾਂ ਦਾ ਬੁਰੀ ਤਰ੍ਹਾਂ ਸ਼ਿਕਾਰ ਬਣਿਆ ਹੋਇਆ ਹੈ। ਅਸੀਂ ਅਸਲੀ ਆਜ਼ਾਦੀ ਦਾ ਆਨੰਦ ਤਾਂ ਹੀ ਮਾਣ ਸਕਦੇ ਹਾਂ, ਜੇਕਰ ਅਸੀਂ ਇਹਨਾਂ ਬੁਰਾਈਆਂ ਤੋਂ ਛੁਟਕਾਰਾ ਪਾ ਲਈਏ, ਤਾਂ ਸਾਡੇ ਦੇਸ਼ ਭਗਤਾਂ ਦੀਆਂ ਦਿੱਤੀਆਂ ਕੁਰਬਾਨੀਆਂ ਸਾਰਥਕ ਹੋਣਗੀਆਂ। ਸੁਤੰਤਰਤਾ ਇੱਕ ਬਹੁਮੁੱਲੀ ਵਸਤੂ ਹੈ। 15 ਅਗਸਤ ਦਾ ਦਿਨ ਸਾਨੂੰ ਇਹ ਸੰਦੇਸ਼ ਦਿੰਦਾ ਹੈ ਕਿ ਜਿਸ ਤਰ੍ਹਾਂ ਦੇਸ਼ ਭਗਤਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਕੁਰਬਾਨੀਆਂ ਦਿੱਤੀਆਂ, ਇਸੇ ਤਰ੍ਹਾਂ ਸਾਨੂੰ ਵੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਆਪਣਾ ਤਨ, ਮਨ ਤੇ ਧਨ ਕੁਰਬਾਨ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ।